ਅੱਜ ਵਾਲੀਆਂ ਸਹੂਲਤਾਂ ਕੋਈ ਜਾਣਦਾ ਹੀ ਨਹੀਂ ਸੀ।
ਠੀਕ ਹੈ।
ਪ੍ਰਾਹੁਣੇ ਨੂੰ ਵੀ ਪਾਣੀ ਛੱਪੜ ਦਾ ਹੀ ਤੱਤਾ ਕਰਕੇ ਇੱਟਾਂ ਰੱਖ ਕੇ ਰੱਖ ਦਿੰਦੇ, ਜੇ ਵੇਲੇ ਕੁਵੇਲੇ ਸੂਆ ਬੰਦ ਹੈ, ਖੂਹ ਤੇ ਨਹੀਂ ਕੋਈ ਚੜ੍ਹਿਆ, ਤੇ ਉਦੋਂ ਪਰਦਾ ਇਹ ਵੀ ਕਰਨਾ ਪੈਂਦਾ ਸੀ। ਇਹ ਬਿਲਕੁਲ ਇਹਨਾਂ ਦੇ ਬਕਵਾਸ ਤੇ ਅਨਪੜ੍ਹਤਾ ਹੀ ਇਹਨਾਂ ਦੀ ਰੱਖ ਲਾ ਪੜ੍ਹਿਆਂ ਲਿਖਿਆਂ ਦੀ। ਕੁਦਰਤ ਦੇ ਰੰਗਾਂ ਨੂੰ ਕੁਦਰਤ ਜਾਣਦੀ ਹੈ। ਇੱਥੇ ਕਿਹੜਾ ਬੰਨ੍ਹ ਲਾ ਕੇ ਕੋਈ ਲੈ ਆਇਆ ਜਦੋਂ ਉੱਤੇ ਆ ਗਿਆ ਪਾਣੀ।
ਹਾਂਜੀ, ਸਹੀ ਗੱਲ ਆ।
ਅਬੋਹਰ ਹੁਣ ਕੌਣ ਲੱਗਿਆ ਬੰਨ੍ਹ ਲਾ ਕੇ ਉੱਤੇ ਫਿਰਦਾ, ਬਾਗ ਸੜੀ ਜਾਂਦੇ ਆ।
ਉੱਤੇ ਫਿਰਦਾ, ਹਾਂਜੀ।
ਕੋਈ ਉੱਥੇ ਨਹਿਰ ਹੈ? ਜਿੱਥੇ ਨਹਿਰ ਦਾ ਨਿਸ਼ਾਨ ਨਹੀਂ, ਉੱਥੇ ਪਾਣੀ ਉੱਤੇ ਫਿਰਦਾ ਜ਼ਮੀਨ।
ਬਾਪੂ, ਇੱਕ ਗੱਲ ਹੁਣ ਪਾਣੀ ਵਾਲੀ ਚੱਲੀ ਆ, ਹੁਣ ਜਿਵੇਂ ਆਂਹਦੇ ਯਾਰ ਵੀ ਪਾਣੀ ਮੁੱਕ ਜਾਣਾ ਵਾ। ਹੁਣ ਤੁਸੀਂ ਉਦੋਂ ਦਾ ਦੱਸਦੇ ਵੀ ਉਦੋਂ ਪਾਣੀ ਖੂਹਾਂ ਦਾ ਸੀਗਾ।
ਠੀਕ ਹੈ।
ਤੇ ਉਦੋਂ ਪਾਣੀ ਕਿੰਨਾ, ਲੈਵਲ ਕਿੰਨਾ ਸੀ ਤੇ ਅੱਜ ਕਿਵੇਂ ਆ, ਹੁਣ ਤੁਸੀਂ ਕੀ ਵੇਹਨੇ ਹੋ?
ਉਦੋਂ 1.5 ਪੌਣੇ 200 ਫੁੱਟ ਸੀ।
ਅੱਛਾ ਜੀ, ਡੂੰਘੇ ਸੀ ਪਾਣੀ ਇਦੋਂ?
ਡੂੰਘੇ ਸੀ।
ਅੱਛਾ।
ਪਾਣੀ ਵੀ ਆਮ ਦੋਦੇ ਦੇ ਖੂਹ ਦਾ ਹੀ ਚੰਗਾ ਸੀ, ਨਹੀਂ ਨੇੜੇ ਨੇੜੇ ਹੈ ਨਹੀਂ ਸੀ, ਸਭ ਛੱਪੜਾਂ ਦਾ ਜਾਂ ਸੂਏ ਕੱਸੀ ਦਾ ਇਕੱਠਾ ਕਰਕੇ ਪੀਂਦੇ ਸੀ।
ਹਾਂਜੀ।
ਹੁਣ ਪਾਣੀ ਦਾ ਦੋਦੇ ਹੀ ਤਾਂ ਮੈਂ ਲਿਖ ਕੇ ਦਿੰਦਾ ਵੀ ਸਾਰੀ ਉਮਰ ਹੀ ਪਾਣੀ ਨਹੀਂ ਮੁੱਕੂਗਾ।
ਹਾਂਜੀ।
ਹੋਰ ਥਾਵਾਂ ਤੇ ਮੁੱਕੂਗਾ।
ਹਾਂਜੀ।
ਉਹ ਵੀ ਇਹ ਕੁਦਰਤ ਦਾ ਕਰਿਸ਼ਮਾ ਹੀ ਹੈ, 200 ਫੁੱਟ ਤੋਂ ਤੇ ਉੱਤੇ ਜ਼ਮੀਨ ਦੇ ਰਿਹਾ ਇੱਥੇ।
ਹਾਂਜੀ।
ਸਾਰੇ ਸੇਮ ਆ ਕੇ ਉੱਤੇ ਫਿਰਦਾ ਰਿਹਾ।
ਠੀਕ ਹੈ।
ਅੱਧੇ ਪਿੰਡ 'ਚ ਐ ਸੇਮ ਆ ਗਈ ਸੀ, ਇੱਧਰ ਹੀ ਨਹੀਂ ਆਈ।
ਅੱਛਾ ਜੀ।
ਉਹ ਖਤਮ ਹੋ ਗਏ, ਹੁਣ ਦੋਦੇ ਦਾ ਪਾਣੀ ਨਹੀਂ ਘਟੂਗਾ।
ਠੀਕ ਹੈ।
ਦੋਦੇ ਦਾ ਪਾਣੀ ਕਿਉਂ ਨਹੀਂ ਘਟਦਾ? ਸੋਥੇ ਨੂੰ ਸੜਕ ਜਾਂਦੀ, ਉੱਥੇ ਅੱਗੋਂ ਨਹਿਰ ਥੱਲੇ ਬੈਠ ਗਈ।
ਅੱਛਾ ਜੀ।
ਉਹਦੇ ਜਾਲ ਸਿੱਟ ਕੇ ਤੇ ਵੱਡੇ ਪੱਥਰ ਸਿੱਟੇ ਆ।
ਹਾਂਜੀ।
ਉਹ ਕਦੇ ਹੀ ਨਹੀਂ ਘਟੂਗਾ, ਕਿਉਂਕਿ ਦੋਦੇ ਦਾ ਪਾਣੀ ਮੋਟਰਾਂ ਆਪਣੀਆਂ ਪੰਜ ਛੇ ਤੇ ਸਾਰੀਆਂ ਉੱਤੇ ਹੈ।
ਉੱਤੇ ਆ।
ਉਹ ਪਰਦਾ ਪਾਇਆ, ਲੋਕਾਂ ਦੇ ਘਟ ਘੁਟ ਗਏ ਨੇ ਤੇ ਆਪਣੀਆਂ ਮੋਟਰਾਂ ਉੱਤੇ ਹੀ ਰਹਿਣਗੀਆਂ। ਅਗਲਾ ਖੇਤ 'ਚ ਆਪਣੇ ਸੇਮ ਹੈ।
ਹਾਂਜੀ।
ਝੋਨਾ ਪਾਣੀ ਖੜ੍ਹੇ 'ਚ ਵੱਢਿਆ ਤੇ ਹੁਣ ਵੀ ਅਗਾਂਹ ਪਾਣੀ ਖੜ੍ਹੇ 'ਚ ਵੱਢਾਂਗੇ।
ਠੀਕ ਹੈ। ਨਹੀਂ, ਹੁਣ ਜਿਵੇਂ ਆਂਹਦੇ ਆ, ਹੁਣ
ਇਹ ਬਿਲਕੁਲ ਇਹਨਾਂ ਦੇ ਬਕਵਾਸ ਤੇ ਅਨਪੜ੍ਹਤਾ ਹੀ ਇਹਨਾਂ ਦੀ ਰੱਖ ਲਾ ਪੜ੍ਹਿਆਂ ਲਿਖਿਆਂ ਦੀ। ਕੁਦਰਤ ਦੇ ਰੰਗਾਂ ਨੂੰ ਕੁਦਰਤ ਜਾਣਦੀ ਹੈ। ਇੱਥੇ ਕਿਹੜਾ ਬੰਨ੍ਹ ਲਾ ਕੇ ਕੋਈ ਲੈ ਆਇਆ ਜਦੋਂ ਉੱਤੇ ਆ ਗਿਆ ਪਾਣੀ।
ਹਾਂਜੀ, ਸਹੀ ਗੱਲ ਆ।
ਅਬੋਹਰ ਹੁਣ ਕੌਣ ਲੱਗਿਆ ਬੰਨ੍ਹ ਲਾ ਕੇ ਉੱਤੇ ਫਿਰਦਾ, ਬਾਗ ਸੜੀ ਜਾਂਦੇ ਆ।
ਉੱਤੇ ਫਿਰਦਾ, ਹਾਂਜੀ।
ਕੋਈ ਉੱਥੇ ਨਹਿਰ ਹੈ? ਜਿੱਥੇ ਨਹਿਰ ਦਾ ਨਿਸ਼ਾਨ ਨਹੀਂ, ਉੱਥੇ ਪਾਣੀ ਉੱਤੇ ਫਿਰਦਾ ਜ਼ਮੀਨ ਦੇ।
ਫਿਰਦਾ, ਹਾਂਜੀ।
ਇਹ ਇੱਕ ਬੌਂਕੀ ਪੈ ਜਾਂਦੇ ਆ।
ਹਾਂਜੀ।
ਇਹਨਾਂ ਨੇ ਵੇਖਿਆ ਸੂੜ ਖਾ ਕੇ, ਇਹਨਾਂ ਨੂੰ ਹੋਣ ਲੱਗ ਗਿਆ ਹੁਣ ਦਾਣੇ ਵੇਚਣ ਵਾਸਤੇ।
ਹਾਂਜੀ।
ਇਹ ਪੁੱਠੀਆਂ ਸਿੱਧੀਆਂ ਗੱਲਾਂ ਬਹੁਤ ਬਣਾਉਂਦੀਆਂ ਰਹਿੰਦੀਆਂ ਸਰਕਾਰਾਂ।
ਹਾਂ, ਸਹੀ ਗੱਲ ਆ।